ਮੈਂ ਚੈਲੰਜ ਕਰਦਾ, ਬਾਜ਼ਾਰ ਦੇ ਵਿੱਚ ਜਾਓਗੇ ਤਾਂ 25-30 ਹਜ਼ਾਰ ਰੁਪਏ ਤੋਂ ਘੱਟ ਇਹ ਸੂਟ ਤੁਹਾਨੂੰ ਕਿਸੇ ਨੇ ਨਹੀਂ ਦੇਣਾ। ਇਹ ਜਿਹੜਾ ਬਾਜ਼ਾਰ 'ਚ 30,000 ਦਾ ਸੂਟ ਆ, ਸਾਡੇ ਕੋਲ ਆ ਜਾਓ, ਓਏ ਅੱਧੇ ਰੇਟਾਂ 'ਚ ਲੈ ਜਾਓ।
ਆਹ ਵੇਖੋ, ਵੈਡਿੰਗ ਸੂਟ, ਮਰੂਨ ਕਲਰ ਦਾ ਸੂਟ, ਨਾਲ ਦੁਪੱਟਾ ਜਹਾਜ਼ ਵਰਗਾ ਬਣਾਤਾ। ਆਹ ਦੇਖੋ, ਫੁੱਲ ਹੈਵੀ ਸੂਟ।
ਆਹ ਜਿਹੜੀਆਂ ਵੈਰਾਈਟੀਆਂ ਤੁਹਾਨੂੰ ਮੈਂ ਦਿਖਾ ਰਿਹਾ, ਬਾਜ਼ਾਰ 'ਚ ਤੁਸੀਂ ਜਾਓਗੇ 2 ਲੱਖ ਰੁਪਏ ਤੋਂ ਘੱਟ ਕਿਸੇ ਨੇ ਬਰੀ ਨਹੀਂ ਬਣਾਉਣੀ। ਸਾਡੇ ਕੋਲ ਆ ਜਾਓ, 2 ਲੱਖ ਵਾਲਾ ਕੱਪੜਾ 80,000 ਰੁਪਏ 'ਚ ਦੇਵਾਂਗੇ, 80,000 'ਚ ਸਿਰਫ। ਉਹ ਦੇਖੋ ਜੀ, ਬਹਿ ਜਾ ਬਹਿ ਜਾ ਹੋਈ ਪਈ ਆ ਸੂਟਾਂ ਦੇ ਨਾਲ ਹੈਵੀ ਹੈਵੀ। ਆਹ ਦੇਖੋ ਸਾਡਾ ਲਹਿੰਗਾ ਚੋਲੀ, ਮੈਂ ਕਿਹਾ ਇਹਨੂੰ ਕਹਿੰਦੇ ਰਾਇਲ ਟੱਚ ਚੀਜ਼ਾਂ ਦੇ ਰਹੇ ਆ, ਰਾਇਲ ਟੱਚ।
ਚਮ ਚਮ ਕਰਦਾ ਸੂਟ, ਉਹ ਕਿੱਡੀ ਸੋਹਣੀ ਡਿਜ਼ਾਈਨਿੰਗ ਬਣਾਈ ਏ, ਉਹ ਕਾਰੀਗਰ ਨੇ ਬਿਲਕੁਲ ਰੀਝ ਨਾਲ ਬਣਾਇਆ। ਦੁਪੱਟੇ ਤੇ ਵਾਹ ਜੀ ਵਾਹ, ਕਮਾਲ ਹੀ ਕਰਤੀ ਹੋਈ ਏ। ਜਿਹੜੇ ਸੂਟ ਚੰਡੀਗੜ੍ਹ ਜਾਂਦੇ ਹੋ 35-35 ਹਜ਼ਾਰ ਦਾ ਲੈ ਕੇ ਆਉਂਦੇ, ਇੱਥੇ ਤੁਹਾਨੂੰ ਅੱਧੇ ਰੇਟ ਦੇ ਨੇ।
ਉਹ ਜਦੋਂ ਵਿਆਹ ਵਾਲਾ ਦਿਨ ਆਉਣਾ, ਤੁਸੀਂ ਆਹ ਸੂਟ ਪਾਇਓ, ਵਿਆਹ ਤੋਂ ਬਾਅਦ ਤੁਸੀਂ ਇੱਦਾਂ ਦੇ ਸੂਟ ਪਾਇਓ। ਉਹ 11 ਸੂਟ ਲੈ ਜਾਓ। ਕਹਿੰਦੇ ਵਿਆਹ ਤੋਂ ਬਾਅਦ ਯਾਰ ਕੁੜੀ ਰਿਸ਼ਤੇਦਾਰਾਂ ਨੂੰ ਮਿਲਣ ਜਾਂਦੀ ਹੈ ਨਾ, ਤੇ ਕੱਪੜੇ ਤੋਂ ਪਤਾ ਲੱਗ ਜਾਂਦਾ ਵੀ ਵਾਕਈ ਵੀ ਕਿਸੇ ਰਈਸ ਖਾਨਦਾਨ ਤੋਂ ਧੀ ਸਾਡੀ ਆਈ ਆ। ਓਏ ਅਨਾਰਕਲੀ ਸੂਟ ਇਹਨੂੰ ਚਾਹੇ ਕਹਿ ਲਓ, ਚਾਹੇ ਲਹਿੰਗਾ ਚੋਲੀ ਸੂਟ ਕਹਿ ਲਓ। ਫਰੰਟ ਦੇਖੋ, ਬੈਕ ਦੇਖੋ, ਦੁਪੱਟਾ ਵੀ ਡਿਜ਼ਾਈਨਰ। ਆਹ ਦੇਖੋ, ਐਦਾਂ ਦੇ ਸੈੱਟ ਜੇ ਤੁਸੀਂ ਲੈਣੇ ਆ, ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ, ਹੋਰ ਕਿਤੇ ਜਾਣ ਦੀ ਲੋੜ ਨਹੀਂ ਤੁਹਾਨੂੰ, ਇੱਕੋ ਹੀ ਛੱਤ ਹੇਠਾਂ ਸਾਰੀ ਵੈਰਾਈਟੀ। 7 ਦਿਨ ਦੀ ਸੇਲ, 7 ਦਿਨਾਂ ਦੇ ਅੰਦਰ ਅੰਦਰ ਆ ਜਾਓ। ਹਾਂਜੀ, ਕੀ ਤੁਸੀਂ ਵੀ ਰਾਣੀਆਂ ਮਹਾਰਾਣੀਆਂ ਵਰਗੀ ਲੁੱਕ ਬਣਾਉਣੀ ਚਾਹੁੰਦੇ ਹੋ? ਕੀ ਤੁਸੀਂ ਚਾਹੁੰਦੇ ਹੋ ਵੀ ਜਿਹੜੇ ਰਾਇਲ ਰਾਇਲ ਵੈਡਿੰਗਾਂ ਹੁੰਦੀਆਂ, ਰਾਇਲ ਪਾਰਟੀਆਂ ਹੁੰਦੀਆਂ, ਜਿਹੜਾ ਉੱਥੇ ਅਮੀਰ ਅਮੀਰ ਬੀਬੀਆਂ ਨੇ ਕੱਪੜੇ ਪਾਏ ਹੁੰਦੇ ਆ, ਤੁਸੀਂ ਵੀ ਉੱਦਾਂ ਦੇ ਪਾਉਣੇ ਚਾਹੁੰਦੇ ਹੋ? ਉਹ ਤੁਸੀਂ ਚਾਹੁੰਦੇ ਹੋ ਵੀ ਕੈਮਰੇ ਵਾਲਾ ਭਾਈ ਤੁਹਾਡੇ ਮਗਰ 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 ਭੱਜਿਆ ਫਿਰੇ ਵੀ ਮੈਡਮ ਐਸੇ ਕਰੋ, ਐਸੇ ਪੋਜ਼ ਨਾਲ ਫੋਟੋਆਂ ਖਿਚਾਉਣੀਆਂ ਚਾਹੁੰਦੇ ਹੋ? ਤੇ ਤੁਸੀਂ ਇਹ ਵੀ ਸੋਚਦੇ ਹੋ ਵੀ ਚੀਜ਼ ਚੰਗੀ ਹੋਵੇ, ਰੇਟ ਘੱਟ ਹੋਵੇ, ਤੇ ਅੱਜ ਮੈਂ ਤੁਹਾਨੂੰ ਬਿਲਕੁਲ ਸਹੀ ਜਗ੍ਹਾ ਤੇ ਲੈ ਆਇਆ, Matu Shree Dastar, ਬੁੱਟਰ ਰੋਡ Qadian, ਜਿੱਥੇ ਰਾਣੀਆਂ ਮਹਾਰਾਣੀਆਂ ਆ ਗਏ, ਰਾਇਲ ਰਾਇਲ ਸੂਟ। ਆਹ ਸੂਟ ਤੁਸੀਂ ਚੈੱਕ ਕਰ ਲਓ। ਮੈਂ ਚੈਲੰਜ ਕਰਦਾ, ਬਾਜ਼ਾਰ ਦੇ ਵਿੱਚ ਜਾਓਗੇ ਤਾਂ 25-30 ਹਜ਼ਾਰ ਰੁਪਏ ਤੋਂ ਘੱਟ ਇਹ ਸੂਟ ਤੁਹਾਨੂੰ ਕਿਸੇ ਨੇ ਨਹੀਂ ਦੇਣਾ। ਉਹ ਇੱਥੇ ਤੁਹਾਡਾ ਫਾਇਦਾ ਕਰਨਾ, ਇਹ ਜਿਹੜਾ ਬਾਜ਼ਾਰ 'ਚ 30,000 ਦਾ ਸੂਟ ਆ, ਸਾਡੇ ਕੋਲ ਆ ਜਾਓ, ਓਏ ਅੱਧੇ ਰੇਟਾਂ 'ਚ ਲੈ ਜਾਓ, ਅੱਧੇ ਰੇਟਾਂ 'ਚ। ਇੱਦਾਂ ਦੇ ਫਾਇਦੇ ਤੁਹਾਡੇ ਅੱਜ ਕਰਕੇ ਜਾਣੇ ਆ।
ਉਹ ਕਿਉਂਕਿ ਬਾਈ ਜੀ ਬਿਲਕੁਲ ਤੁਸੀਂ ਗੱਲ ਅੱਧੇ ਉਹ ਜ਼ਿੰਦਗੀ ਦਾ ਵਿਆਹ ਹੋਣਾ ਇੱਕ ਵਾਰੀ, ਤੇ ਵਿਆਹ 'ਚ ਸੂਟ ਕਹਿੰਦੇ ਹੋਵੇ ਸੋਹਣਾ, ਉਹ ਮੂਵੀ ਬਣੇ ਸੋਹਣੀ। ਇਸੇ ਕਰਕੇ Matu Shree Dastar ਬੁੱਟਰ ਰੋਡ Qadian ਦੇ ਤੁਹਾਡੇ ਲਈ ਕੱਢੇ ਨੇ ਜਲਵੇ। ਉਹ ਜਲਵੇ, ਉਹ ਕਿਤੇ ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਉਹ ਕਿਤੇ ਬੰਬੇ ਜਾਣ ਦੀ ਲੋੜ ਨਹੀਂ, ਉਹਨਾਂ ਵਰਗੇ ਸਟਾਈਲ, ਉਹ ਜਿਹੜੀਆਂ ਤੁਸੀਂ ਕਹਿੰਦੇ ਵੱਖਰੀਆਂ ਚੀਜ਼ਾਂ ਵੇ। ਆਹ ਵੇਖੋ, ਵੈਡਿੰਗ ਸੂਟ, ਮਰੂਨ ਕਲਰ ਦਾ ਸੂਟ, ਨਾਲ ਦੁਪੱਟਾ ਜਹਾਜ਼ ਵਰਗਾ ਬਣਾਤਾ। ਆਹ ਦੇਖੋ, ਫੁੱਲ ਹੈਵੀ ਸੂਟ। ਜਦੋਂ ਆਹ ਸੂਟ ਦੇ ਉਹ ਬੰਨੀ ਹੈ ਮੂਵੀ, ਉਹ ਮੂਵੀ ਵਾਲੇ ਨੇ ਖੁਸ਼ ਹੋ ਗਏ।
ਚਾਰ ਦੀ ਜਗ੍ਹਾ 8 ਫੋਟੋਆਂ ਖਿੱਚਣੀਆਂ।
ਦੇਖੋ, ਜੇ ਆਪਾਂ ਡਿਜ਼ਾਈਨਾਂ ਦੀ ਗੱਲ ਕਰ ਲਈਏ, ਵੈਰਾਈਟੀਆਂ ਦੀ ਗੱਲ ਕਰ ਲਈਏ, ਵਾਕਈ ਬਾਈ ਦੀ ਗੱਲ ਸਹੀ ਆ। ਹੁਣ ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਦਿੱਲੀ ਜਾਣ ਦੀ ਲੋੜ ਨਹੀਂ, ਬੰਬੇ ਜਾਣ ਦੀ ਲੋੜ ਨਹੀਂ। ਆ ਜਾਓ ਇੱਥੇ, ਚਾਹੇ ਤੁਸੀਂ ਕੈਨੇਡਾ ਤੋਂ ਆ ਰਹੇ ਹੋ, ਅਮਰੀਕਾ ਤੋਂ ਆ ਰਹੇ ਹੋ, ਇੰਗਲੈਂਡ ਤੋਂ ਆ ਰਹੇ ਹੋ, ਯੂਰਪ ਤੋਂ ਆ ਰਹੇ ਹੋ, ਚਾਹੇ ਤੁਸੀਂ ਪੰਜਾਬ ਦੇ ਰਾਇਲ ਕਸਟਮਰ ਆ। ਉਹ ਵੈਸੇ ਵੀ ਮਾਝੇ ਦੀ ਧਰਤੀ ਦੇ ਮਸ਼ਹੂਰ ਬੜੀ ਗੱਲ ਕਹਿੰਦੇ ਭਾਊ, ਕਹਿੰਦੇ ਵੀ ਬੀਬੀਆਂ ਦੀ ਟੌਰ ਕੱਢ ਦਿਓ, ਰੁਪਈਆ ਭਾਵੇਂ ਲੱਖ ਲੈ ਲਓ, ਭਾਵੇਂ 2 ਲੱਖ ਲੈ ਲਓ। ਪਰ ਵੀਰੋ, ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਆਹ ਜਿਹੜੀਆਂ ਵੈਰਾਈਟੀਆਂ ਤੁਹਾਨੂੰ ਮੈਂ ਦਿਖਾ ਰਿਹਾ, ਬਾਜ਼ਾਰ 'ਚ ਤੁਸੀਂ ਜਾਓਗੇ 2 ਲੱਖ ਰੁਪਏ ਤੋਂ ਘੱਟ ਕਿਸੇ ਨੇ ਬਰੀ ਨਹੀਂ ਬਣਾਉਣੀ। ਸਾਡੇ ਕੋਲ ਆ ਜਾਓ, 2 ਲੱਖ ਵਾਲਾ ਕੱਪੜਾ 80,000 ਰੁਪਏ ਦੇਵਾਂਗੇ, 80,000 'ਚ ਸਿਰਫ।
ਬਿਲਕੁਲ ਬਾਈ ਜੀ, ਤੁਹਾਡੀ ਗੱਲ ਸਹੀ ਏ। ਆਹ ਦੇਖੋ ਆਈਡੀਏ ਕਿੱਡੇ ਸੋਹਣੇ। ਓਏ ਆਹ ਵੇਖੋ, ਨਾਲ ਗਲਾਸ ਦਾ ਕੱਪੜਾ, ਉਹ ਬਿਲਕੁਲ ਨਹੀਂ ਅੜਿਆ, ਨਾਲ ਦੁਪੱਟਾ ਪੂਰਾ ਜਾਲ ਨਾਲ ਭਰਿਆ ਹੋਇਆ, ਐ ਨਹੀਂ ਕਿ ਪਰ ਬਿਲਕੁਲ ਲਾਈਟ weight ਦੇ ਨਾਲ। ਓਏ ਆਹ ਵੇਖੋ।
ਦੇਖੋ ਜੀ, ਸਾਡੇ ਜਿਹੜੇ ਸੂਟ ਆ ਹਨਾ, ਉਹ ਲਹਿੰਗਿਆਂ ਨਾਲੋਂ ਵੀ ਭਾਰੇ ਭਾਰੇ ਸੂਟ ਆ। ਆਹ ਸ਼ਰਟ ਚੈੱਕ ਕਰ ਲਓ ਪੂਰਾ, ਦੇਖੋ ਬੁਲਬੁਲ ਦਾ ਬੱਚਾ, ਬੁਲਬੁਲ ਦਾ ਬੱਚਾ, ਉਹ ਚਮ ਚਮ ਕਰਦੇ, ਲਿਸ਼ਕੋਰੇ ਮਾਰਦੇ। ਓਏ ਆ ਬਾਹਾਂ ਦੇ ਦੇਖੋ ਕਿੰਨਾ ਸੋਹਣਾ ਕੰਮ ਕੀਤਾ। ਐਦੂ ਬਾਅਦ ਦੁਪੱਟਾ ਵੀ ਚੈੱਕ ਕਰ ਲਓ। ਮਤਲਬ ਵਿਆਹ ਵਾਲੀ ਕੁੜੀ ਦੀ ਟੌਰ ਕੱਢਾਂਗੇ, ਵਿਆਹ ਵਾਲੀ ਕੁੜੀ ਕਹੂਗੀ ਵੀ ਹਾਂ ਵੀ ਮੰਮੀ, ਹਾਂ ਵੀ ਪਾਪਾ, ਬਈ ਸੂਟ ਲੈ ਕੇ ਦਿੱਤੇ, ਸੂਟ ਆਏ ਬੜੇ ਪਸੰਦ ਆ। ਉਹ ਜਦੋਂ ਵਿਆਹ ਵਾਲਾ ਦਿਨ ਆਉਣਾ, ਤੁਸੀਂ ਆਹ ਸੂਟ ਪਾਇਓ, ਵਿਆਹ ਤੋਂ ਬਾਅਦ ਤੁਸੀਂ ਇੱਦਾਂ ਦੇ ਸੂਟ ਪਾਇਓ। ਉਹ 11 ਸੂਟ ਲੈ ਜਾਓ। ਕਹਿੰਦੇ ਵਿਆਹ ਤੋਂ ਬਾਅਦ ਯਾਰ ਕੁੜੀ ਰਿਸ਼ਤੇਦਾਰਾਂ ਨੂੰ ਮਿਲਣ ਜਾਂਦੀ ਹੈ ਨਾ, ਤੇ ਕੱਪੜੇ ਤੋਂ ਪਤਾ ਲੱਗ ਜਾਂਦਾ ਵੀ ਵਾਕਈ ਵੀ ਕਿਸੇ ਰਈਸ ਖਾਨਦਾਨ ਤੋਂ ਧੀ ਸਾਡੀ ਆਈ ਆ, ਵਾਕਈ ਵੀ ਕੋਈ ਟੌਪ ਦੇ ਘਰੋਂ ਕੁੜੀ ਸਾਡੀ ਆਈ ਆ। ਐਦਾਂ ਦੇ ਸੂਟ ਕਿਤਿਓਂ ਤੁਹਾਨੂੰ ਛੇਤੀ ਨਹੀਂ ਮਿਲਣੇ, ਜੇ ਮਿਲ ਗਏ ਰੇਟ ਮਿਲਣੇ ਆ ਦੁੱਗਣੇ ਦੁੱਗਣੇ। ਇਸ ਲਈ ਛੇਤੀ ਆਓ, ਅੱਧੇ ਰੇਟਾਂ 'ਚ ਕੱਪੜਾ ਲੈ ਕੇ ਜਾਓ।
ਬਿਲਕੁਲ ਸਹੀ ਗੱਲ ਹੈ। ਆਹ ਵੇਖੋ ਫਰੋਜੀ ਰੰਗ ਦਾ ਸੂਟ, ਦੁਪੱਟਾ ਪੂਰਾ ਹੈਵੀ, ਨਾਲ ਬਾਵਾਂ ਤੇ ਕੰਮ, ਪੌਂਚਾ ਵਰਕ, ਲੈ ਜਾਓ ਸਾਰੇ। ਇਹ ਸੂਟ ਦੀਆਂ ਦੋ ਚੀਜ਼ਾਂ ਦੀ ਖਾਸੀਅਤ, ਭਾਵੇਂ ਬਾਣਾ ਪਲਾਜੋ ਵਾਲਾ, ਭਾਵੇਂ ਲਹਿੰਗੇ ਵਾਲਾ ਤੇ ਭਾਵੇਂ ਸਲਵਾਰ ਸੂਟ ਬਣਾ ਲਓ, ਸਲਵਾਰ ਸੂਟ ਹਰ ਤਰ੍ਹਾਂ ਦੀ ਡਿਜ਼ਾਈਨਿੰਗ ਸਾਡੇ।
ਓ ਹੋਏ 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 ਹੋਏ, ਓ ਭੁੱਖ ਤਾਂ ਐਸ ਸੂਟ ਤੇ ਆ ਕੇ ਲਹਿਣੀ ਆ, ਤੁਹਾਡੇ ਹੱਥਾਂ 'ਚ ਫੋਨ ਛੋਟ ਛੋਟ ਡਿੱਗਣੇ ਆ। ਆਹ ਦੇਖੋ ਮੋਰਨੀ ਵਾਲਾ ਸੂਟ, ਕਹਿੰਦਾ ਮੋਰਨੀ ਵਾਲਾ ਸੂਟ, ਮਹਿਰੂਮ ਕਲਰ, ਉੱਪਰ ਦੇਖੋ ਕਹਿੰਦੇ ਕਾਰੀਗਰ ਦੀਆਂ ਅੱਖਾਂ ਹੀ ਰਹਿ ਗਈਆਂ ਸੂਟ ਬਣਾਉਂਦੇ ਨੂੰ, ਐਦਾਂ ਦਾ ਸੂਟ। ਆਹ ਦੇਖੋ ਬਾਹਾਂ ਕਿੰਨੀਆਂ ਸੋਹਣੀਆਂ, ਦੇਖੋ ਅਸੀਂ ਕਿੱਡੀਆਂ ਕਿੱਡੀਆਂ ਬਾਹਾਂ ਦੇ ਕੰਮ। ਉਹ ਗੱਲ ਇੱਥੇ ਨਹੀਂ ਖਤਮ ਹੋਈ, ਆਹ ਦੇਖੋ ਸੂਟ ਦੇ ਨਾਲ ਦੁਪੱਟਾ ਵੀ ਭਾਰੀ ਭਾਰੀ। ਐਦਾਂ ਦੇ ਸੂਟ ਜੇ ਲੈਣੇ ਆ, ਆ ਜਾਓ ਛੇਤੀ, ਇੱਕ ਹਫਤਾ ਫਾਇਦਾ ਹੋਣਾ, ਇੱਕ ਹਫਤਾ, 7 ਦਿਨ ਦੀ ਸੇਲ ਆ, ਸੋਮਵਾਰ ਤੋਂ ਲੈ ਕੇ ਐਤਵਾਰ ਤੱਕ ਵੱਡੇ ਫਾਇਦੇ ਹੋ ਰਹੇ ਆ। ਵੈਡਿੰਗ ਸੂਟਾਂ ਦੇ ਉੱਤੇ ਬਹੁਤ ਵੱਡੀ ਸੁਪਰ ਐਕਸਕਲੂਸਿਵ ਸੇਲ ਲੱਗੀ ਆ, ਕੋਡੀਆਂ ਦੇ ਭਾਅ ਲੈ ਜਾਓ।
ਆ ਬਣਾਇਆ ਵਾ ਹੱਥ ਭਰੇ ਦਾ ਸੂਟ ਮੰਮੀ ਵਾਸਤੇ। ਆ ਜਦੋਂ ਮੰਮੀ ਨੇ ਸੂਟ ਪਾ ਕੇ ਵੱਡਾ ਜਿਹਾ ਪਰਸ ਲਮਕਾ ਕੇ ਜਾਣਾ ਨਾ, ਉਹ ਜਿਨ੍ਹਾਂ ਨੇ 1100 ਦਾ ਸ਼ਗਨ ਲਿਆਂਦਾ ਨਾ, ਉਹਨਾਂ ਨੇ ਕਾਰਡ ਦੇ ਵਿੱਚ 31-3100 ਰੁਪਿਆ ਪਾ ਦੇਣਾ, 31-3100 ਰੁਪਿਆ ਦੁਪੱਟਾ ਨਾ, ਕਿਉਂਕਿ ਇਹ ਸੂਟ ਵੇਖ ਕੇ ਹੀ 1100 ਰੁਪਿਆ ਉਹਨਾਂ ਨੇ ਸ਼ਗਨ ਵੱਧ ਪਾ ਦੇਣਾ ਵਾ। ਆਹ ਸੂਟ ਵੇਖੋ ਕਿੱਦਾਂ ਆ, ਉਹ ਚਮ ਚਮ ਕਰਦਾ ਸੂਟ, ਉਹ ਕਿੱਡੀ ਸੋਹਣੀ ਡਿਜ਼ਾਈਨਿੰਗ ਬਣਾਈ ਏ, ਉਹ ਕਾਰੀਗਰ ਨੇ ਬਿਲਕੁਲ ਰੀਝ ਨਾਲ ਬਣਾਇਆ ਦੁਪੱਟੇ ਤੇ। ਵਾਹ ਜੀ ਵਾਹ, ਕਮਾਲ ਹੀ ਕਰਤੀ ਹੋਈ ਏ। ਜਿਹੜੇ ਸੂਟ ਚੰਡੀਗੜ੍ਹ ਜਾਂਦੇ ਹੋ 35-35 ਹਜ਼ਾਰ ਦਾ ਲੈ ਕੇ ਆਉਂਦੇ, ਇੱਥੇ ਤੁਹਾਨੂੰ ਅੱਧੇ ਰੇਟ ਦੇ ਨੇ। ਇੱਥੇ ਉਹ ਬੁੱਟਰ ਰੋਡ Qadian Matu Shree Dastar, ਉਹ ਜਲਦੀ ਤੋਂ ਜਲਦੀ ਆ ਜਾਓ।
ਉਹ ਦੇਖੋ ਜੀ, ਬਹਿ ਜਾ ਬਹਿ ਜਾ ਹੋਈ ਪਈ ਆ ਸੂਟਾਂ ਦੇ ਨਾਲ ਹੈਵੀ ਹੈਵੀ ਰੈਡੀਮੇਡ ਲਹਿੰਗੇ ਚੋਲੀ। ਆਹ ਦੇਖੋ ਜੀ ਤੁਸੀਂ ਫਰੰਟ ਕਿੰਨਾ ਸੋਹਣਾ, ਆਹ ਦੇਖੋ ਜੀ ਬੈਕ ਕਿੰਨੀ ਸੋਹਣੀ ਆ, ਆਹ ਦੇਖੋ ਸਾਡਾ ਲਹਿੰਗਾ ਚੋਲੀ। ਮੈਂ ਕਿਹਾ ਇਹਨੂੰ ਕਹਿੰਦੇ ਰਾਇਲ ਟੱਚ ਚੀਜ਼ਾਂ ਦੇ ਰਹੇ ਆ, ਰਾਇਲ ਟੱਚ। ਇੱਕੋ ਹੀ ਛੱਤ ਹੇਠਾਂ ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ। ਆਹ ਦੇਖੋ ਦੁਪੱਟਾ ਕਿੰਨਾ ਸੋਹਣਾ। ਜੇ ਰੰਗਾਂ ਦੀ ਗੱਲ ਕਰ ਲਈਏ, ਓਏ ਹੋਏ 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 ਹੋਏ, ਉਹ ਕਿਹੜਾ ਰੰਗ ਆ ਜਿਹੜਾ ਤੁਹਾਨੂੰ ਅਸੀਂ ਨਹੀਂ ਦੇ ਸਕਦੇ। ਆਹ ਵੀ ਦੇਖੋ ਰਾਇਲ ਚੀਜ਼ਾਂ। ਮੈਂ ਕਿਹਾ ਜੀ ਕੁੜੀਆਂ ਦਾ ਇਸ ਵੇਲੇ ਸਭ ਤੋਂ ਵੱਡਾ ਫੇਵਰਟ ਬ੍ਰਾਂਡ ਬਣ ਚੁੱਕਾ Matu Shree Dastar, ਜਿੱਥੇ ਤੁਹਾਨੂੰ ਹਰ ਇੱਕ ਚੀਜ਼ ਸੂਈ ਤੋਂ ਲੈ ਕੇ ਜਹਾਜ਼ ਤੱਕ ਕੱਪੜੇ ਦੇ ਵਿੱਚ ਮਿਲ ਜਾਂਦੀ ਆ। ਆਹ ਦੇਖੋ ਕਿੰਨਾ ਸੋਹਣਾ ਘੇਰੇ ਤੇ ਕੰਮ ਆ। ਓਏ ਅੱਖਾਂ ਰਹਿ ਜਾਂਦੀਆਂ ਅੱਖਾਂ ਦੇਖਦਿਆਂ ਦੀਆਂ। ਓਏ ਇੱਥੇ ਲੋਕ ਸਾਡੇ ਕੋਲ ਆਉਂਦੇ ਆ ਕਸਟਮਰ, ਕਹਿੰਦੇ ਅਸੀਂ ਤਾਂ ਦੋ ਸੂਟ ਲੈਣ ਆਏ ਸੀ, ਓਏ 15-15 ਸੂਟ ਲੈ ਕੇ ਜਾਂਦੇ ਆ। ਕਹਿੰਦੇ ਸਾਡੀ ਕਲੈਕਸ਼ਨ ਹੀ ਬੜੀ ਸੋਹਣੀ ਆ, ਤੁਹਾਡੇ ਰੇਟ ਬੜੇ ਘੱਟ ਆ। ਇਸ ਲਈ ਤੁਹਾਨੂੰ ਕਹਿੰਦੇ ਭੈਣੋ ਆ ਜਾਓ 7 ਦਿਨ। ਜੇ ਸਾਨੂੰ NRI customer ਦੇਖ ਰਹੇ ਆ, ਚਾਹੇ ਕੈਨੇਡਾ, ਅਮਰੀਕਾ, ਇੰਗਲੈਂਡ, ਜਰਮਨ, ਕਿਤੋਂ ਵੀ ਹੋ, ਓਏ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰੋ, ਉਹਨਾਂ ਨੂੰ ਕਹਿ ਦਿਓ ਵੀ ਜਾਓ ਜੀ Matu Shree Dastar ਬੁੱਟਰ ਰੋਡ Qadian ਤੇ ਸਾਡੇ ਲਈ ਸ਼ਾਪਿੰਗ ਕਰਕੇ ਆਓ। ਐਦਾਂ ਦੀਆਂ ਹੈਵੀ ਹੈਵੀ ਚੀਜ਼ਾਂ ਤੁਹਾਨੂੰ ਦੇ ਰਹੀਆਂ, ਰਿਸ਼ਤੇਦਾਰਾਂ ਨੂੰ ਭੇਜ ਦਿਓ, ਵੱਡੇ ਫਾਇਦੇ ਹੋ ਰਹੇ ਆ। 2 ਲੱਖ ਵਾਲਾ ਕੱਪੜਾ, 2 ਲੱਖ ਵਾਲਾ ਕੱਪੜਾ 80,000 ਚ। ਬਾਈ ਜੀ ਆਹ ਦੇਖੋ, ਉਹ ਮੈਨੂੰ ਸਮਝ ਨਹੀਂ ਆਉਂਦੀ ਇਹ ਚੀਜ਼ਾਂ ਆ ਕਿੱਥੋਂ ਗਈਆਂ। ਮੈਂ ਸਾਰਾ ਪੰਜਾਬ ਘੁੰਮਦਾ, ਬਹੁਤ ਦੁਕਾਨਾਂ ਤੇ ਜਾਂਦਾ, ਵੱਡੀਆਂ ਦੁਕਾਨਾਂ ਤੇ, ਵੱਡੇ ਸ਼ੋਰੂਮਾਂ ਤੇ, ਛੋਟੀਆਂ ਤੇ, ਉਹ ਇਹ ਚੀਜ਼ਾਂ ਨਹੀਂ ਮਿਲਦੀਆਂ ਦੇਖਣ ਨੂੰ ਤਾਂ।
ਭਾਜੀ ਇਹ ਚੀਜ਼ਾਂ ਨਹੀਂ ਮਿਲੀਆਂ ਕਿਉਂਕਿ ਅਸੀਂ ਰੱਖੇ ਨੇ ਆਪਣੇ ਕਾਰੀਗਰ। ਆਪਣੇ ਕਾਰੀਗਰਾਂ ਨੂੰ ਬਿਲਕੁਲ ਦਿਨ ਰਾਤ ਇੱਕ ਕਰਕੇ ਉਹਨਾਂ ਨੇ ਆਹ ਡਿਜ਼ਾਈਨਿੰਗ ਬਣਾਈ ਹੋਈ ਏ। ਉਹ ਲਹਿੰਗੇ ਦੇ ਨਾਲ ਕਹਿੰਦੀ ਮੈਂ ਵਿਆਹ ਦੇ ਵਿੱਚ ਉਹ ਲਹਿੰਗਾ ਫੇਰਿਆਂ ਤੋਂ ਬਾਅਦ ਸੂਟ ਪਾਉਣਾ ਲੌਂਗ ਲੌਂਗ ਪਾਉਣਾ ਜਿਹਦਾ ਭਾਰਾ, ਉਹ ਦੁਪੱਟਾ ਹੋਣਾ ਜਿਹਦਾ ਪੂਰਾ, ਉਹ ਕੋਈ ਵੇਖੇ ਤੇ ਸੂਟ ਦੀ ਤਾਰੀਫ। ਉਹ ਜੇ 10 ਜਣਿਆਂ ਨੇ ਤਾਰੀਫ ਕਰਤੀ, ਪੈਸੇ ਤੇ ਉੱਥੇ ਹੀ ਪੂਰੇ ਹੋ ਜਾਂਦੇ ਨੇ।
ਆਹ ਦੇਖੋ ਸ਼ਰਟ ਕਿੰਨੀ ਸੋਹਣੀ ਆ ਤੇ ਇਹਦੀ ਫਰੋਕ ਕਿੰਨੀ ਸੋਹਣੀ ਆ। ਇਸ ਤੋਂ ਇਲਾਵਾ ਆਹ ਦੇਖੋ, ਓਏ ਅਨਾਰਕਲੀ ਸੂਟ ਇਹਨੂੰ ਚਾਹੇ ਕਹਿ ਲਓ, ਚਾਹੇ ਲਹਿੰਗਾ ਚੋਲੀ ਸੂਟ ਕਹਿ ਲਓ। ਫਰੰਟ ਦੇਖੋ, ਬੈਕ ਦੇਖੋ, ਦੁਪੱਟਾ ਵੀ ਡਿਜ਼ਾਈਨਰ। ਆਹ ਦੇਖੋ, ਐਦਾਂ ਦੇ ਸੈੱਟ ਜੇ ਤੁਸੀਂ ਲੈਣੇ ਆ, ਮੈਂ ਤੁਹਾਨੂੰ ਬਾਰ-ਬਾਰ ਕਹਿੰਦਾ, ਹੋਰ ਕਿਤੇ ਜਾਣ ਦੀ ਲੋੜ ਨਹੀਂ ਤੁਹਾਨੂੰ, ਇੱਕੋ ਹੀ ਛੱਤ ਹੇਠਾਂ ਸਾਰੀ ਵੈਰਾਈਟੀ। 7 ਦਿਨ ਦੀ ਸੇਲ, 7 ਦਿਨਾਂ ਦੇ ਅੰਦਰ ਅੰਦਰ ਆ ਜਾਓ, ਵੱਡੇ ਫਾਇਦੇ ਤੁਹਾਡੇ ਕਰਨੇ ਆ, ਵੱਡੇ ਫਾਇਦੇ। ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣ ਕੇ ਲੈਣੀ ਫੋਨ ਕਰ ਸਕਦੇ ਆ। ਬੁੱਟਰ ਰੋਡ Qadian, Matu Shree Dastar, ਬਹੁਤ ਵੱਡੇ ਫਾਇਦੇ, ਰਿਕਾਰਡ ਤੋੜ ਦਿਆਂਗੇ। ਇਸ ਰੇਟਾਂ ਤੇ ਪੂਰੇ ਪੰਜਾਬ 'ਚ ਕੱਪੜਾ ਨਹੀਂ ਮਿਲਣਾ ਤੁਹਾਨੂੰ।